ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰ ਜੀ ਦੇਖੋ, ਅੱਜ ਤਾਂ ਗਰਮੀ ਨੇ ਤਾਂ ਕੀਤਾ ਹੋਇਆ ਬੁਰਾ ਹਾਲ, ਬਹੁਤ ਜ਼ਿਆਦਾ। ਗਰਮੀਆਂ ਦੀਆਂ ਛੁੱਟੀਆਂ ਵੀ ਬੱਚਿਆਂ ਨੂੰ ਪੈ ਚੁੱਕੀਆਂ ਤੇ ਬੱਚੇ ਕਰਦੇ ਆ ਜਿੱਦ। ਕੋਈ ਕਹਿੰਦਾ ਅਸੀਂ ਜਾਣਾ ਨਾਨੀ ਘਰ ਤੇ ਕੋਈ ਕਹਿੰਦਾ ਜਾਣਾ ਅਸੀਂ ਮਾਸੀ ਕੋਲ। ਤੇ ਚਲੋ ਬੱਚਿਆਂ ਕੋਲ ਵੀ ਇਹੀ ਮੌਕਾ ਹੁੰਦਾ ਆ ਵੀ ਆਪਾਂ ਚਲੋ ਛੁੱਟੀਆਂ ਹੈਗੀਆਂ, ਕਿਤੇ ਨਾ ਕਿਤੇ ਜਾ ਆਈਏ। ਪਰ ਗਰਮੀ ਇੰਨੀ ਜ਼ਿਆਦਾ ਹੋ ਚੁੱਕੀ ਆ, ਮੈਂ ਤਾਂ ਇਹੀ ਸਲਾਹ ਦਊਂਗੀ ਵੀ ਕਿਤੇ ਇੱਕ ਅੱਧਾ ਮੀਂਹ ਪੈ ਜਾਵੇ ਨਾ, ਤੇ ਫਿਰ ਚਲੋ ਤੁਸੀਂ ਜਰਾ ਕੁ ਠੰਡਾ ਹੋਵੇ ਤਾਂ ਫਿਰ ਘਰੋਂ ਨਿਕਲੋ। ਪਰ ਛੋਟੇ ਬੱਚਿਆਂ ਲਈ ਤੇ ਬਜ਼ੁਰਗਾਂ ਲਈ ਬਹੁਤ ਮੁਸ਼ਕਲ ਆ, ਗਰਮੀ ਬਹੁਤ ਜ਼ਿਆਦਾ ਆ। ਤੇ ਮੈਂ ਕਹਿੰਦੀ ਹਾਂ, ਇਹ ਜਿਹੜੀ ਇੰਨੀ ਗਰਮੀ ਹੋ ਗਈ ਆ ਨਾ ਜ਼ਿਆਦਾ, ਕਿਤੇ ਨਾ ਕਿਤੇ ਆਪਾਂ ਵੀ ਇਸ ਚੀਜ਼ ਦੇ ਜ਼ਿੰਮੇਵਾਰ ਹੈਗੇ ਆ। ਉਹ ਕਿਸ ਤਰ੍ਹਾਂ? ਮੇਰਾ ਮੰਨਣਾ ਆ, ਪਰ ਮੈਨੂੰ ਜ਼ਿਆਦਾ ਕੋਈ ਨੌਲੇਜ ਨਹੀਂ ਹੈਗੀ। ਮੈਂ ਇਹ ਕਹਿੰਦੀ ਹਾਂ ਵੀ ਦੇਖੋ, ਇੱਕ ਤਾਂ ਖੇਤਾਂ ਨੂੰ ਜਦੋਂ ਕਣਕ ਕੱਟ ਲੈਂਦੇ ਆ ਤਾਂ ਉਹਨਾਂ ਨੂੰ ਅੱਗ ਲਾਈ ਜਾਂਦੀ ਆ। ਚਲੋ ਇਹ ਗੱਲ ਹੋ ਗਈ। ਦੂਸਰਾ ਇਹ ਆ, ਮੈਂ ਹੈ ਨਾ ਕਿਤੇ ਬੱਸ ਦੇ ਵਿੱਚ ਸਫ਼ਰ ਕਰਦੀ ਸੀ, ਜਦ ਮੈਂ ਬੱਸ ਵਿੱਚ ਦੇਖਿਆ ਤੇ ਇੱਕ ਹਜੇ ਕਣਕ ਕੱਟੀ ਹੋਈ ਸੀਗੀ ਤੇ ਉਹ ਨਾੜ ਵੀ ਹਲੇ ਉਹਦਾ ਵਿੱਚ ਹੀ ਪਿਆ ਸੀਗਾ ਤੇ ਨਾਲ ਹੀ ਹੈ ਨਾ ਦੇਖੋ ਉੱਥੇ ਨੀਆਂ ਜਿਹੜੀਆਂ ਭਰ ਦਿੱਤੀਆਂ ਆ। ਤੇ ਮੈਨੂੰ ਤਾਂ ਲੱਗਦਾ ਗਾਹਾਂ ਗਾਹਾਂ ਖਾਣ ਨੂੰ ਕੋਈ ਅਨਾਜ ਵੀ ਨਹੀਂ ਹੋਣਾ ਹੈਗਾ, ਜਿਸ ਹਿਸਾਬ ਨਾਲ ਅੱਜ ਕੱਲ੍ਹ ਆਪਣੇ ਸਾਰੀ ਜਿਹੜੀ ਧਰਤੀ ਆ, ਆਬਾਦੀ ਹੋਈ ਜਾਂਦੀ, ਆਬਾਦੀ ਹੋਈ ਜਾਂਦੀ ਆ। ਮੈਨੂੰ ਲੱਗਦਾ ਵੀ ਚੀਜ਼ਾਂ ਬੀਜਣ ਵਾਸਤੇ ਤਾਂ ਜਗ੍ਹਾ ਬਚਣੀ ਨਹੀਂ, ਸਾਰੇ ਪਲਾਟ ਕੱਟੀ ਜਾਂਦੇ ਆ ਮਾਰੋ ਮਾਰ। ਤੇ ਉਹ ਦੇਖੋ ਜੀ, ਕਣਕ ਦਾ ਹਰੇ ਨਾੜ ਵਿੱਚ ਹੀ ਪਿਆ ਸੀ ਤੇ ਉੱਥੇ ਨੀਆਂ ਭਰੀਆਂ ਹੋਈਆਂ ਸੀਗੀਆਂ। ਤੇ ਪਤਾ ਨਹੀਂ ਮੈਨੂੰ ਇਹਨਾਂ ਚੀਜ਼ਾਂ ਨੂੰ ਦੇਖ ਕੇ ਮੈਨੂੰ ਬਹੁਤ ਦੁੱਖ ਹੁੰਦਾ ਆ ਵੀ ਹਾਏ, ਹੁਣ ਤਾਂ ਗਾਹਾਂ ਫਸਲਾਂ ਕਿੱਥੇ ਲੋਕ ਬੀਜਣਗੇ, ਹੁਣ ਤਾਂ ਬਸ ਪਲਾਟ ਹੀ ਕੱਟੀ ਜਾਂਦੇ ਆ। ਤੇ ਦੂਸਰੀ ਗੱਲ ਇਹ ਆ, ਇੱਕ ਰੋਡ ਵੱਡੇ ਹੋਣ ਕਰਕੇ ਤੇ ਉਹ ਦਰਖਤ ਸਰਕਾਰ ਨੇ ਚਲੋ ਇਹ ਤੇ ਸਾਡੇ ਲਈ ਸਹੂਲਤ ਵਾਸਤੇ ਕੀਤਾ ਆ, ਤੇ ਸਾਰੇ ਜਿਹੜੇ ਦਰਖਤ ਆ ਉਹ ਕੱਟੀ ਜਾਂਦੇ ਆ, ਤੇ ਦਰਖਤ ਕੱਟ ਕੇ ਰੋਡ ਵੱਡੇ ਬਣਨੇ ਆ। ਪਰ ਹੁਣ ਉਹ ਵੱਡੇ ਹੁੰਦਿਆਂ ਨੂੰ ਜਿਹੜੇ ਨਵੇਂ ਲਾਏ ਆ ਦਰਖਤ, ਟਾਈਮ ਤਾਂ ਜ਼ਰੂਰ ਲੱਗੂਗਾ। ਮੈਂ ਕਹਿੰਦੀ ਆ ਵੀ ਤੁਹਾਡੇ ਲਾਗੇ ਹੋ ਸਕਦਾ ਤੁਸੀਂ ਕਲੋਨੀ ਵਿੱਚ ਹੋਵੋ, ਨਵੀਂ ਕਲੋਨੀ 'ਚ ਹੋਵੋ, ਉਹਨਾਂ ਦੇ ਲਾਗੇ ਲਾਗੇ ਨਾ ਬਹੁਤ ਪਲਾਟ ਖਾਲੀ ਪਏ ਹੁੰਦੇ ਆ। ਇਸੇ ਤਰ੍ਹਾਂ ਸਾਡੇ ਲਾਗੇ ਵੀ ਪਲਾਟ ਖਾਲੀ ਆ। ਮੈਂ ਤਾਂ ਹੁਣ ਨਾ ਥੋੜ੍ਹਾ ਜਿਹਾ ਮੀਂਹ ਇੱਕ ਦੋ ਪੈਂਦੇ ਆ, ਮੈਂ ਤਾਂ ਜ਼ਰੂਰ ਕੁਛ ਨਾ ਕੁਛ ਨਾ ਉਹਨਾਂ ਦੇ ਵਿੱਚ ਬੀਜ ਦੇਣਾ ਆ ਵੀ ਚੱਲ ਕੋਈ ਡੇਕਾਂ ਉੱਗ ਜਾਣਗੀਆਂ, ਜਾਂ ਡੇਕਾਂ ਹੀ ਆ, ਉਹ ਛੇਤੀ ਹੋ ਜਾਂਦੀਆਂ, ਕੋਈ ਡੇਕ ਕਹਿੰਦਾ ਤਾਂ ਕੋਈ ਧਰੇਕ ਕਹਿੰਦਾ ਆ। ਮੈਂ ਤਾਂ ਕਹਿੰਦੀ ਹਾਂ ਤੁਸੀਂ ਵੀ ਇੱਦਾਂ ਕਰੋ, ਤੁਹਾਡੇ ਲਾਗੇ ਨਾ ਜੋ ਵੀ ਪਲਾਟ ਹੈਗੇ ਆ, ਤੁਸੀਂ ਉਹਨਾਂ ਦੇ ਵਿੱਚ ਕੁਛ ਨਾ ਕੁਛ ਬੀਜ ਦਿਓ। ਆਪਾਂ ਨੂੰ ਇਹਦੇ ਨਾਲ ਕੀ ਹੋਊਗਾ ਕਿ ਜਦੋਂ ਉਹ ਵੱਡੇ ਹੋ ਜਾਣਗੇ ਤਾਂ ਆਪਾਂ ਨੂੰ ਗਰਮੀ ਘੱਟ ਲੱਗੂਗੀ, ਹਵਾ ਆਊਗੀ, ਛਾਂ ਹੋਊਗੀ। ਮੈਨੂੰ ਲੱਗਦਾ ਵੀ ਇਸ ਚੀਜ਼ ਦਾ ਫਾਇਦਾ ਹੋ ਸਕਦਾ। ਕੋਈ ਵੀ ਕੋਈ ਪਲਾਟ ਖਾਲੀ ਆ ਨਾ, ਤੁਸੀਂ ਬੀਜ ਦਿਓ। ਜੇਕਰ ਉਹ ਤੁਹਾਨੂੰ ਪਲਾਟ ਵਾਲਾ ਕਹਿੰਦਾ ਆ ਵੀ ਭਾਈ ਸਾਡਾ ਪਲਾਟ ਆ, ਤੁਸੀਂ ਕਿਉਂ ਬੀਜਿਆ? ਉਹਨਾਂ ਕਿਹਾ ਭਾਈ ਜਦੋਂ ਤੁਸੀਂ ਬਣਾਉਣਾ ਵੱਢ ਦਿਓ, ਆਪਾਂ ਕਿਹੜਾ ਤੁਹਾਨੂੰ ਰੋਕਦੇ ਹਾਂ, ਤੁਹਾਡੀ ਚੀਜ਼ ਆ ਨਾ, ਤੇ ਤੁਸੀਂ ਵਰਤਣੀ ਆ, ਤੇ ਆਪਾਂ ਕੌਣ ਹੁੰਦੇ ਆ, ਅਸੀਂ ਤਾਂ ਸਿਰਫ ਇਸ ਚੀਜ਼ ਵਾਸਤੇ ਬੀਜਿਆ ਆ।
ਉਹਨਾਂ ਦਰਖਤਾਂ ਨੂੰ ਪਾਲੋ ਪਲੋਸੋ। ਤੁਸੀਂ ਇਹ ਦਿਲ ਦੇ ਵਿੱਚ ਇਹ ਨਾ ਕਰਿਓ ਵੀ ਅਸੀਂ ਬੀਜਣ ਲੱਗੇ ਹਾਂ, ਉਹ ਆ ਕੇ ਵੱਢ ਦੇਣਗੇ। ਨਾ, ਇਹ ਬਿਲਕੁਲ ਨਾ ਸੋਚੋ। ਤੁਸੀਂ ਇਹ ਸੋਚੋ ਵੀ ਸਾਡਾ ਜਿਹੜਾ ਵਾਤਾਵਰਨ ਹੈ ਉਹ ਸਹੀ ਸਹੀ ਹੋਊਗਾ। ਦੇਖੋ, ਐਤਕੀ ਇੰਨੀ ਗਰਮੀ ਹੈ ਤਾਂ ਗਾਹਾਂ ਕਿੰਨੀ ਗਰਮੀ ਹੋਊਗੀ, ਕਿਉਂਕਿ ਹੁਣ ਤਾਂ ਫਸਲਾਂ ਬੀਜਣ ਲਈ ਵੀ ਖੇਤ ਨਹੀਂ ਰਹਿ ਗਏ। ਅੱਗੇ ਹਰ ਇੱਕ ਖੇਤਾਂ ਦੇ ਵਿੱਚ ਪਾਸੇ-ਪਾਸੇ ਨਾ ਦਰਖਤ ਲਾਏ ਜਾਂਦੇ ਸੀ, ਹੁਣ ਤਾਂ ਲੋਕ ਉਹ ਵੀ ਨਹੀਂ ਲਾਉਂਦੇ ਹੈਗੇ। ਪਤਾ ਨਹੀਂ ਕੀ ਗੱਲ ਹੋ ਗਈ ਆ ਕਿਸਾਨਾਂ ਨੂੰ, ਦਰਖਤ ਕਿਉਂ ਨਹੀਂ ਲਾਉਂਦੇ? ਵੀ ਤੁਸੀਂ ਕਦੇ ਨਾ ਖੇਤਾਂ ਦੇ ਆਲੇ ਦੁਆਲੇ ਦਰਖਤ ਲਾ ਦਿਆ ਕਰੋ, ਜਿਹਦੇ ਨਾਲ ਆ ਥੋੜ੍ਹਾ ਬਹੁਤਾ, ਕਹਿੰਦੇ ਹੁੰਦੇ ਜੇ ਦਰਖਤ ਬੀਜਾਂਗੇ ਬਾਰਿਸ਼ ਵੀ ਤਾਂ ਹੀ ਆਉਂਦੀ ਆ। ਸੁਣਦੇ ਆ ਵੈਸੇ, ਮੈਨੂੰ ਕੋਈ ਕਿਹੜਾ, ਮੈਂ ਕਿਹੜਾ ਜ਼ਿਆਦਾ ਪੜ੍ਹੀ ਲਿਖੀ ਆ ਜਿਹੜਾ ਮੈਨੂੰ ਇਸ ਚੀਜ਼ ਦਾ ਪਤਾ ਆ। ਜੇ ਦਰਖਤ ਲਾਵਾਂਗੇ ਆਪਣੇ ਬਾਰਿਸ਼ ਵੀ ਜ਼ਿਆਦਾ ਹੋਊਗੀ, ਇੰਨੀ ਗਰਮੀ ਵੀ ਨਾ ਪਊਗੀ। ਦੇਖੋ ਕੀ ਹਾਲ ਬਣਿਆ ਪਿਆ ਆ। ਇੱਧਰ ਮੇਰਾ ਹਾਲ ਦੇਖ ਲਓ, ਮੈਂ ਤਾਂ ਗਰਮੀ ਦੇ ਨਾਲ ਮਰੀ ਪਈ ਹਾਂ, ਬੁਰਾ ਹਾਲ ਆ ਕਿਤੇ, ਪੁੱਛੋ ਹੀ ਕੁਛ ਨਾ। ਅਤੇ ਤੁਸੀਂ ਮੇਰੇ ਨਾਲ ਵਾਅਦਾ ਕਰੋ ਕਿ ਜਿਹੜਾ ਵੀ ਲਾਗੇ ਤੁਹਾਡੇ ਲਾਗੇ ਛਾਗੇ ਕੋਈ ਪਲਾਟ ਹੈਗਾ ਆ ਨਾ, ਬੀਜ ਦਿਓ, ਕੋਈ ਗੱਲ ਨਹੀਂ। ਤੁਸੀਂ ਇੱਦਾਂ ਦਾ ਤਾਂ ਦਿਮਾਗ 'ਚ ਲਿਆਇਓ ਹੀ ਨਾ ਨਾ ਵੀ ਅਸੀਂ ਪਾਲਦੇ ਪਲੋਸਦੇ ਰਹਿ ਗਏ, ਲੈ ਉਹਨਾਂ ਨੇ ਵੱਢ ਲਿਆ। ਨਹੀਂ, ਤੁਸੀਂ ਇਹ ਸੋਚੋ ਵੀ ਸਾਡੇ ਲਾਗੇ ਹਵਾ ਆਊਗੀ, ਠੰਡੀ ਹਵਾ ਆਊਗੀ। ਇੱਕ ਇੱਕ ਦਰਖਤ ਵੀ ਆਪਾਂ ਬੀਜਣ ਲੱਗੇ ਤਾਂ ਆਪਾਂ ਇਹ ਵੀਡੀਓ, ਕਹਿੰਦੇ ਹੁੰਦੇ ਆ, ਇੱਕ ਜਾਣਾ ਦੋ ਦੋ ਜਣਿਆਂ ਨੂੰ ਸ਼ੇਅਰ ਕਰਿਆ ਅਤੇ ਤਾਂ ਕਿੰਨੇ ਜਣਿਆਂ ਨੂੰ ਸ਼ੇਅਰ ਕਰਦੇ ਆ, ਹੈ ਨਾ? ਅਤੇ ਜੇ ਦੋ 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 ਦਰਖਤ ਵੀ ਬੀਜਣ ਲੱਗੇ ਤਾਂ ਕਿੱਥੇ ਕੰਮ ਜਾਂਦਾ ਆ। ਅਤੇ ਕਹਿੰਦੇ ਹੁੰਦੇ ਦਰਖਤਾਂ ਦੇ ਨਾਲ ਹੀ ਬਾਰਿਸ਼ ਆਉਂਦੀ ਆ। ਅਤੇ ਮੈਂ ਕਹਿੰਦੀ ਤੁਸੀਂ ਮੇਰੇ ਨਾਲ ਵਾਅਦਾ ਕਰੋ ਕਿ ਤੁਸੀਂ ਜ਼ਰੂਰ ਦਰਖਤ ਬੀਜੋਗੇ। ਮੈਂ ਤਾਂ ਜ਼ਰੂਰ ਬੀਜੂੰਗੀ। ਮੈਂ ਵਾਅਦਾ ਕਰਦੀ ਹਾਂ ਕਿ ਮੈਂ ਜਿਹੜੇ ਸਾਡੇ ਲਾਗੇ ਪਲਾਟ ਖਾਲੀ ਪਏ ਆ ਨਾ, ਮੈਂ ਉਹਨਾਂ ਦੇ ਵਿੱਚ ਦਰਖਤ ਬੀਜ ਦੇਣੇ ਆ। ਜਦੋਂ ਉਹ ਬਣਾਉਣ ਆਊਗੇ ਤਾਂ ਕੱਟ ਲੈਣ ਭਾਈ, ਉਹਨਾਂ ਦੀ ਥਾਂ ਆ, ਕੱਟਦੇ ਆ ਤਾਂ ਕੱਟ ਲੈਣ, ਆਪਾਂ ਨੂੰ ਕੀ ਆ, ਹੈ ਨਾ? ਫਿਰ ਹੋਰ ਬੀਜਾਂਗੇ। ਮੈਂ ਤਾਂ ਨਿਆਣਿਆਂ ਨੂੰ ਇਹ ਵੀ ਕਿਹਾ ਆ ਵੀ ਵੱਡੇ ਵੱਡੇ ਗਮਲੇ ਲਿਆਓ, ਉਹਨਾਂ ਦੇ ਵਿੱਚ ਆਪਾਂ ਬੂਟੇ ਲਾਈਏ, ਤਾਂ ਜੋ ਜਿਹੜਾ ਸਾਡੇ ਲਾਗੇ ਛਾਂ ਹੋਵੇ, ਠੰਡੀ ਹਵਾ ਆਵੇ। ਦੇਖੋ, ਜਿੱਥੇ ਵੀ ਦਰਖਤ ਹੁੰਦੇ ਆਪਾਂ ਨੂੰ ਠੰਡੀ ਛਾਂ ਆਉਂਦੀ ਆ ਨਾ। ਅਤੇ ਜੇ ਹੁਣ ਇੱਦਾਂ ਪੱਧਰਾ ਮੈਦਾਨ ਆ, ਰਾਜਸਥਾਨ ਬਣਿਆ ਪਿਆ ਹੁਣ ਤਾਂ ਸਾਡਾ ਪੰਜਾਬ ਵੀ, ਦੇਖ ਲਓ ਕਿੱਥੇ ਦਰਖਤ ਨਹੀਂ ਦੀਂਹਦੇ ਹੈਗੇ, ਬਹੁਤ ਬੁਰਾ ਹਾਲ ਆ। ਅਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅਤੇ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।